ਆਪਰੇਸ਼ਨ ਕਾਸੋ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਪੁਲਿਸ ਵੱਲੋਂ ਚੈਕਿੰਗ। ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਵਿਖੇ ਕਾਸੋ ਆਪਰੇਸ਼ਨ ਤਹਿਤ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਖੁਦ ਐਸਐਸਪੀ ਅਤੇ ਹੋਰ ਅਧਿਕਾਰੀਆਂ ਦੀ ਨਿਗਰਾਨੀ ਵਿੱਚ ਬੱਸਾਂ ਵਿੱਚ ਦਾਖਲ ਹੋ ਕੇ ਸਵਾਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ। ਸਾਰੇ ਬੱਸ ਸਟੈਂਡ ਦੀ ਜਾਂਚ ਕੀਤੀ ਗਈ। ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਸਿੰਘ ਮੀਨਾ ਨੇ ਕਿਹਾ ਕਿ ਚੋਣ ਕਮਿਸ਼ਨਰ ਅਤੇ ਡੀਜੀਪੀ ਦੀਆਂ ਹਦਾਇਤਾਂ ਅਨੁਸਾਰ ਸੁਰੱਖਿਆ ਦੇ ਮੱਦੇਨਜ਼ਰ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕੋਈ ਵੀ ਸ਼ੱਕੀ ਚੀਜ਼ ਮਿਲਣ ਉੱਤੇ ਲੋਕ ਪੁਲਿਸ ਨੂੰ ਇਤਲਾਹ ਕਰਨ। ਇਸ ਮੌਕੇ ਭਾਗੀਰਥ ਮੀਨਾ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
काबू में आया।
ਦੇਖੋ ਜੀ, ਮਾਨਯੋਗ ਚੋਣ ਕਮਿਸ਼ਨ ਔਰ ਮਾਨਯੋਗ ਡੀਜੀਪੀ ਸਾਹਿਬ ਕੀ ਹਦਾਇਤਾਂ ਦੇ ਤਹਿਤ ਅੱਜ ਪੂਰੇ punjab ਦੇ ਵਿੱਚ ਹੀ ਰੇਲਵੇ ਸਟੇਸ਼ਨ ਔਰ ਬੱਸ ਸਟੈਂਡ 'ਤੇ ਕਾਸੋ ਆਪਰੇਸ਼ਨ ਕੰਡਕਟ ਕਰਵਾਇਆ ਜਾ ਰਿਹਾ ਹੈਗਾ। ਉਸੇ ਲੜੀ ਦੇ ਵਿੱਚ ਸਾਡੇ ਐਸਪੀ ਸਾਹਿਬ ਅਭੀ ਰੇਲਵੇ ਸਟੇਸ਼ਨ 'ਤੇ ਕਾਸੋ ਕਰਕੇ ਆਏ ਸੀ ਵਿਦ ਟੀਮ ਔਰ ਮੈਂ ਇੱਥੇ ਬੱਸ ਸਟੈਂਡ ਦੇ ਵਿੱਚ ਆਇਆ। ਪੂਰੇ ਡਿਸਟ੍ਰਿਕਟ ਦੇ ਵਿੱਚ ਸਾਰੇ ਜੀਓ, ਐਸਐਚਓ ਇਸੀ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਹੈਗੇ। ਜਦੋਂ ਪੂਰਾ ਆਪਰੇਸ਼ਨ ਕੰਪਲੀਟ ਹੋ ਜਾਏ, ਉਸਕੇ ਬਾਅਦ में ਤੁਹਾਨੂੰ ਇਸਕੇ ਜੋ ਰਿਜ਼ਲਟ ਹੈ ਉਹ ਦੱਸੇ ਜਾਏਂਗੇ। ਬੇਸਿਕਲੀ ਤਾਂ ਯਹੀ ਹੈਗਾ ਕਿ ਲੋਕਾਂ ਦੇ ਵਿੱਚ ਇਹ ਸੈਂਸ ਆਫ ਸਿਕਿਉਰਿਟੀ ਹੋਣਾ ਚਾਹੀਦਾ ਕਿ ਪੁਲਿਸ ਹਰ ਤਰ੍ਹਾਂ ਸੇ ਐਕਟਿਵ ਹੈਗੀ, ਹਰ ਚੀਜ਼ਾਂ ਨੂੰ ਚੈੱਕ ਕਰ ਰਹੀ ਹੈਗੀ, ਤਾਂ ਕਿ ਬਿਲਕੁਲ ਨਿਸ਼ਪਕਸ਼ ਔਰ ਨਿਡਰ ਹੋ ਕੇ ਉਹ ਆਪਣਾ ਅ, ਚੋਣ ਜੋ ਆਪਕਾ ਪ੍ਰਯੋਗ ਕਰ ਸਕਣ।
सर, कोई संदिग्ध या कोई इस तरह की वस्तु या कोई व्यक्ति का काबू में?
ਅਸੀਂ ਪਾਰਕਿੰਗ ਪਲੇਸ ਦੇ ਵਿੱਚ ਵੀ ਜੋ ਵੀ ਵਹੀਕਲ ਖੜੇ ਹੈਗੇ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਕੋਈ ਐਸਾ ਨਹੀਂ ਹੈ ਚੋਰੀ ਦਾ ਮੋਟਰਸਾਈਕਲ ਖੜਾ ਹੈ ਜਾਂ ਕਿਸੇ ਨੇ ਲਾ ਕੇ ਕੋਈ ਚੀਜ਼ ਉਹਦੇ ਵਿੱਚ ਰੱਖ ਦੀ ਹੋ, ਕਿਉਂਕਿ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਕੋਈ ਵੀ ਸਸਪੀਸ਼ੀਅਸ ਚੀਜ਼ ਤੁਹਾਨੂੰ ਤੁਹਾਡੇ ਨੇੜੇ ਨੇੜੇ ਦਿਖਾਈ ਦਿੰਦੀ ਹੈ, ਤੁਸੀਂ ਤੁਰੰਤ ਸਾਨੂੰ ਇਤਲਾਹ ਦਿਓ ਤਾਂ ਕਿ
ਸਰ, ਕੋਈ ਪੈਸੇ ਦਾ ਵੀ ਜਿਹੜਾ ਹੈਗਾ ਜੀ?
ਜੀ, ਸਾਰੇ ਨਾਕੇ ਅਸੀਂ ਅ, ਲਗਾਏ ਹੋਏ, ਇੰਟਰ ਸਟੇਟ ਨਾਕੇ ਵੀ ਲੱਗੇ ਹੋਏ ਹੈ ਔਰ ਜੋ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਤੇ ਉਹ ਉੱਥੇ ਆਲਰੇਡੀ ਫੋਰਸ ਜੋ ਵੀ ਪੈਰਾਮੀਟਰ ਇਲੈਕਸ਼ਨ ਕਮਿਸ਼ਨ ਕੇ, ਉਹ ਸਾਰੀ ਅਸੀਂ ਹਦਾਇਤਾਂ ਨੂੰ ਇਨ ਬਿਨ ਪਾਲਣਾ ਕਰ ਰਹੇ ਹਾਂ।
सर, एक अ, डोडा में ट्रक पकड़ा है।
ਉਹ ਉਹ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।